ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਭਲੂਰ ਦੇ ਵਿੱਚ। ਭਲੂਰ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਹਾਂ ਤੇ ਜਗਦੇਵ ਵੀਰ ਦੇ ਕੋਲੇ ਇਸ ਟਾਈਮ ਮੈਂ ਮੌਜੂਦ ਹਾਂ, ਜਿੰਦਾ ਵੀਰ ਬੁੱਲ ਤੁਸੀਂ ਮੋਹਰਾ ਦੇ ਵਿੱਚ ਵੱਡਾ ਨਾਮ ਨਾਲ ਖੱਟਿਆ ਹੋਇਆ। ਪ੍ਰਮਾਤਮਾ ਦੀ ਕਿਰਪਾ ਦੇ ਨਾਲ ਇਸ ਬੁੱਲ ਨੇ ਪਿੱਛੇ ਜੇ ਇੱਕ ਧਨੌਲੇ, ਸੌਰੀ, ਇੱਥੇ ਚੜਿੱਕ ਦੇ ਵਿੱਚ ਮੇਲਾ ਹੋਇਆ, ਜਿਸ ਮੇਲੇ ਦੇ ਵਿੱਚ ਇਸ ਸਾਲ ਨੇ ਬਾਜੀ ਮਾਰੀ, ਛੇਵਾਂ ਸਥਾਨ ਪ੍ਰਾਪਤ ਕਰਕੇ ਚੈਂਪੀਅਨ ਬਣ ਕੇ ਆਇਆ। ਔਰ ਭਲੂਰ ਪਿੰਡ ਤਕਰੀਬਨ ਮੇਰੇ ਹਿਸਾਬ ਦੇ ਨਾਲ ਤਿੰਨ ਤਿੰਨ ਕੁ ਸਾਹਣ ਸੀ ਜਿਹੜੇ ਇਸ ਪਿੰਡ ਦੇ, ਜਿਹੜੇ ਜਿਨ੍ਹਾਂ ਨੇ ਅੱਡੋ ਅੱਡੀ ਪੋਜੀਸ਼ਨ ਹਾਸਲ ਕੀਤੀਆਂ ਹੋਈਆਂ। ਮਿੱਤਰੋ, ਅੱਜ ਫੇਰ ਆਪਾਂ ਭਲੂਰ ਪਿੰਡ ਦੇ ਵਿੱਚ ਇੱਕ ਸਾਹਣ ਫਿਲਮਾਉਣ ਦੇ ਲਈ ਆਏ ਆ, ਜਿਹੜਾ ਕਿ ਕ੍ਰੋਸਿੰਗ ਦੇ ਲਈ ਉਪਲਬਧ ਆ, ਜਿਹਦੇ ਬੱਚੇ ਵੀ ਦਿਖਾਊਂਗਾ ਤੁਹਾਨੂੰ ਮੈਂ। ਕ੍ਰੋਸਿੰਗ ਦੇ ਵਿੱਚ ਵੀ ਫਸਟ ਆ, ਰਿਕਾਰਡ ਬਹੁਤ ਚੰਗੇ ਦਾ। ਇਹ ਉਸ ਰਿਕਾਰਡ ਦੇ ਵਿੱਚੋਂ ਆ ਜਿਹੜੇ ਰਿਕਾਰਡ ਦਾ ਦੁੱਧ ਲੁਕਿਆ ਤੇ ਛੁਪਿਆ ਨਹੀਂ, ਜਾਂ ਬਿਊਟੀ ਆ ਜਿਹੜੀ ਲੁਕੀ ਛੁਪੀ ਨਹੀਂ। ਹਰ ਇੱਕ ਪੱਖ ਤੋਂ ਤੁਹਾਨੂੰ ਤਸੱਲੀ ਕਰਾਊਂਗਾ। ਆਓ ਪਹਿਲਾਂ ਗੱਲਬਾਤ ਕਰਦੇ ਹਾਂ ਆਪਾਂ ਬਾਈ ਦੇ ਨਾਲ, ਸਾਰੀ ਇਹਦੀ ਮੁੱਢਲੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਬਾਈ ਸਰ।
ਸਿਹਤਾਂ, ਘਰ ਪਰਿਵਾਰ ਵੀਰੇ?
ਸਾਰਾ ਪਰਿਵਾਰ ਠੀਕ ਹੈ।
ਚਲੋ ਸ਼ੁਕਰ ਹੈ। ਇੱਕ ਵਾਰੀ ਵੀਰੇ ਆਪਣਾ ਨਾਮ ਸਾਂਝਾ ਦਰਸ਼ਕ ਵੀਰਾਂ ਨਾਲ ਜ਼ਰੂਰ ਕਰ ਦਈਏ।
ਮੇਰਾ ਨਾਮ ਜਗਦੇਵ ਸਿੰਘ ਹੈ ਜੀ।
ਜੀ।
ਝੋਟੇ ਦਾ ਨਾਮ ਆਪਣੇ ਦਾ ਵੀਰ ਹੈ।
ਜੀ।
ਇਹਦੀ ਮਾਂ ਦਾ ਛੱਬੀ ਲੀਟਰ ਹੈ।
ਜੀ।
ਪਿਓ ਇਹਦਾ ਵਿਰਾਟ ਗੂਮੜ ਦੋ ਹਜ਼ਾਰ ਬਾਈ ਦਾ ਧਨੌਲੇ ਦਾ ਚੈਂਪੀਅਨ।
ਜੀ। ਜੀ।
ਦਾਦਾ ਇਹਦਾ ਰਾਕਾ ਦੋ ਹਜ਼ਾਰ ਬਾਰਾਂ ਦਾ ਚੈਂਪੀਅਨ, ਜੋ ਕਿ ਹੁਣ ਐਕਸਪਾਇਰ ਹੋ ਚੁੱਕਿਆ ਹੈ।
ਜੀ। ਜੀ। ਐਕਸਪਾਇਰ ਹੋ ਗਿਆ।
ਉਹਦੀ ਮਾਂ ਦਾ ਹੈ ਪੱਚੀ ਚਾਰ ਸੌ।
ਪੱਚੀ ਚਾਰ ਸੌ ਉਹਦੇ ਰਾਕੇ ਦੀ ਮਾਂ ਦਾ।
ਹਾਂਜੀ ਹਾਂਜੀ।
ਠੀਕ ਹੈ। ਵਿਰਾਟ ਦਾ ਕਿੰਨਾ ਆ ਗਿਆ ਸੀਗਾ?
ਇਹਦਾ ਅਠਾਈ ਲੀਟਰ ਆ ਮਾਂ ਦਾ ਜੀ।
ਇਹ ਇਹ ਆਪਣੇ ਵਾਲੇ ਮਾਲੀ ਦਾ?
ਇਹਦੀ ਮਾਂ ਦਾ ਛੱਬੀ ਲੀਟਰ ਹੈ।
ਇਹ ਇਹ ਆਪਣੇ ਵਾਲੇ ਮਾਲੀ ਦੀ ਮਾਂ ਦਾ ਛੱਬੀ ਲੀਟਰ।
ਹਾਂਜੀ, ਹਾਂਜੀ।
ਅੱਛਾ, ਇਹ ਤੁਸੀਂ ਪਰਚੇਸ ਕਿੱਥੋਂ ਕੀਤਾ ਸੀ ਵੀਰੇ?
ਇਹ ਆਪਾਂ ਅਜੇ ਪਹਿਲਵਾਨ ਗੂਮੜ ਗਾਉਂ, ਡਿਸਟ੍ਰਿਕਟ ਸੋਨੀਪਤ, ਹਰਿਆਣੇ ਦੇ ਵਿੱਚੋਂ ਲੈ ਕੇ ਆਏ।
ਜੀ। ਜੀ। ਹਰਿਆਣੇ ਦੇ ਵਿੱਚੋਂ ਲੈ ਕੇ ਆਇਆ ਸੀ।
ਹਾਂਜੀ।
ਅੱਛਾ ਜਗਦੇਵ ਭਾਈ, ਜਦੋਂ ਤੂੰ ਲੈ ਕੇ ਆਂਦੀ ਉਦੋਂ ਤਾਂ ਫਿਰ ਇੱਕ ਖਰੀਦਿਆ ਹੋਣਾ ਤੂੰ ਨਿੱਕਾ ਹੀ?
ਹਾਂਜੀ, ਛੋਟਾ ਖੀਰਾ ਖਰੀਦਿਆ ਸੀ।
ਖੀਰਾ ਕੱਟਾ ਖਰੀਦਿਆ।
ਹਾਂਜੀ, ਹਾਂਜੀ।
ਕਿੰਨੇ ਮਹੀਨਿਆਂ ਦਾ ਸੀ ਉਦੋਂ ਬਾਈ?
ਉਦੋਂ ਇਹ ਡੇਢ ਕੁ ਸਾਲ ਦਾ ਸੀ।
ਡੇਢ ਕੁ ਸਾਲ ਦਾ ਸੀ। ਅੱਛਾ ਜਗਦੇਵ ਬਾਈ, ਪਹਿਲਾਂ ਤਾਂ ਤੈਨੂੰ ਮੁਬਾਰਕਾਂ ਦੇਣੀਆਂ ਬਣਦੀਆਂ, ਇੱਕ ਦਰਸ਼ਕ ਵੀਰਾਂ ਵੀ ਦੇਣਗੇ ਤੇ ਮੇਰੀਆਂ ਵੀ ਬਣਦੀਆਂ ਵੀ ਤੁਹਾਡਾ
ਸਾਰਿਆਂ ਸਾਰਿਆਂ ਭਰਾਵਾਂ ਨੂੰ ਮੁਬਾਰਕਾਂ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਹਨਾ, ਕਿਉਂਕਿ ਚਲੋ ਠੀਕ ਆ, ਪੋਜੀਸ਼ਨ ਕਿਸੇ ਤੇ ਵੀ ਆ, ਪਰ ਮੇਲੇ ਦੇ ਵਿੱਚ ਜਾ ਕੇ ਖੜਨਾ ਲੜਨਾ ਬਹੁਤ ਵੱਡੀ ਗੱਲ ਹੁੰਦੀ ਆ।
ਹਾਂਜੀ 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 ਹਾਂਜੀ।
ਅੱਛਾ ਜਗਦੇਵ ਬਾਈ, ਫਿਰ ਪਹਿਲਾਂ ਮੈਨੂੰ ਇਹ ਦੱਸ ਵੀ ਚੜਿੱਕ ਮੇਲੇ ਤੇ ਲੈ ਕੇ ਗਏ ਜਾਂ ਧਨੌਲੇ ਵੀ ਲੈ ਕੇ ਗਏ ਸੀ?
ਨਹੀਂ, ਧਨੌਲੇ ਨਾ ਥੋੜਾ ਜਿਹਾ ਕੰਪਰੋਮਾਈਜ਼ ਨਹੀਂ ਉਹਨਾਂ ਨਾਲ ਹੋਇਆ ਸੀ। ਉਹ ਕਹਿੰਦੇ ਵੀ ਪਹਿਲਾਂ ਲਿਆਓ, ਸਾਡਾ ਟਾਈਮ ਹੈ ਨਹੀਂ ਸੀਗਾ।
ਜੀ।
ਤੇ ਜਿਹੜੇ ਇੱਕ ਮੇਲਾ ਉਹਨਾਂ ਨੇ ਵਧੀਆ ਕਰਾਇਆ ਪ੍ਰਬੰਧਕ ਕਮੇਟੀ ਨੇ, ਕਿਉਂਕਿ ਅਸੀਂ ਸ਼ਾਮ ਨੂੰ ਚਾਰ ਕੁ ਵਜੇ ਲੈ ਕੇ ਗਏ ਆ ਤੇ ਦਸ ਕੁ ਵਜੇ ਨੂੰ ਘਰੇ ਆ ਗਏ ਆ।
ਜੀ। ਸ਼ਾਮ ਨੂੰ।
ਹਾਂਜੀ
ਕਿਆ ਬਾਤ, ਇਹ ਗੱਲ ਹੈਗੀ ਆ, ਉਵੇਂ ਪਸ਼ੂ ਟੁੱਟ ਜਾਂਦਾ, ਚੀਜ਼ ਉਹ ਨਹੀਂ ਲਾਉਂਦਾ ਹਨਾ, ਵੀ ਇੱਥੋਂ ਪੱਠੇ ਦੇ ਡਿੱਕੇ ਖਾ ਕੇ ਰੱਜ ਪੁੱਜ ਕੇ ਗਿਆ, ਉਹਦਾ ਜਿਹੜੀ ਦਿੱਖ ਆ ਉਹ ਮਤਲਬ ਕਮਜ਼ੋਰ ਨਹੀਂ ਪਾਈ ਇਹਨੇ।
ਹਾਂਜੀ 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 ਹਾਂਜੀ।
ਹਾਂ ਠੀਕ ਆ। ਅੱਛਾ ਬਈ, ਕਿੰਨਵਾਂ ਸਥਾਨ ਪ੍ਰਾਪਤ ਕਰ ਲਿਆ ਸੀ ਨੇ ਜਗਦੇਵ?
ਇਹ ਨਾ ਜੀ ਸਰਵੇ ਉੱਥੇ ਪੰਜਾਹ ਦੇ ਕਰੀਬ ਝੋਟੇ ਸੀਗੇ ਵੱਡੇ, ਆਪਣਾ ਸੀਗਾ ਛੇ ਦੰਦ।
ਹਾਂ, ਹੈਗੇ ਸੀ ਬਾਈ ਛੇ ਦੰਦ।
ਹੁਣ ਇਹ ਜਵਾਨ ਹੋ ਗਿਆ, ਇੱਕ ਦੰਦ ਇਹਦਾ ਹਜੇ ਆਇਆ ਨਹੀਂਗਾ, ਤੁਹਾਨੂੰ ਦਿਖਾਵਾਂਗੇ।
ਠੀਕ ਆ,
ਤੇ ਇਹ ਛੇਵੇਂ ਨੰਬਰ ਤੇ ਆਇਆ ਜੀ ਆਪਣੇ।
ਛੇਵੇਂ ਨੰਬਰ ਤੇ ਆ ਗਿਆ ਸੀ ਵੀ ਉਦੋਂ ਛੇ ਦੰਦ ਦੇ ਵਿੱਚ ਛੇਵੇਂ ਨੰਬਰ ਪਾ ਆਇਆ ਸੀਗਾ।
ਹਾਂਜੀ ਹਾਂਜੀ ਹਾਂਜੀ, ਛੇ ਦੰਦ ਸੀਗੇ, ਆਪਾਂ ਪਾਇਆ ਵੱਡਿਆਂ ਦੇ ਵਿੱਚ ਸੀਗਾ।
ਵੱਡਿਆਂ ਦੇ ਵਿੱਚ ਮੰਨ ਲਾ ਵੀ ਛੇ ਦੰਦ ਹੋਣ ਦੇ ਬਾਵਜੂਦ ਵੀ ਵੱਡਿਆਂ ਦੇ ਵਿੱਚ ਛੇਵਾਂ ਸਥਾਨ ਪ੍ਰਾਪਤ ਕੀਤਾ ਇਹਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਛਾ ਬਾਈ, ਮੰਨ ਲਾ ਹੁਣ ਇਹ ਜਿੰਦਾ ਇਹਦਾ ਸੀਮਨ ਵੀ ਤਿਆਰ ਕੀਤਾ ਕਿ ਕੱਲੀ ਕ੍ਰੋਸਿੰਗ ਹੀ ਪਲਾਉ?
ਨਹੀਂ ਜੀ, ਸੀਮਨੇ ਦਾ ਇਹਦੇ ਬੱਚੇ ਆ ਗਏ ਆ ਆਪਣੇ ਏਰੀਏ ਦੇ ਸਾਰੇ ਦੇ ਕਰੀਬ।
ਹਾਂਜੀ ਜੀ,
ਬੱਚੇ ਨੱਬੇ ਪਰਸੈਂਟ ਦੀਆਂ ਕੱਟੀਆਂ ਆ, ਦਸ ਪਰਸੈਂਟ ਕੱਟੇ ਆ।
ਠੀਕ ਆ
ਸੀਮਨ ਬਣਾਵਾਂਗੇ ਆਪਾਂ, ਜਿੰਨਾ ਚਿਰ ਕੱਟੀਆਂ ਦਾ ਰਿਜ਼ਲਟ ਨਹੀਂ ਆਉਂਦਾ, ਚੱਡੇ ਨਹੀਂ ਵੇਂਦੇ ਆਪਾਂ, ਦੁੱਧ ਨਹੀਂ ਵੇਂਦੇ, ਵੀ ਉਹਨਾਂ ਚਿਰ ਆਪਾਂ ਕਿਸੇ ਦਾ ਸਮਾਂ ਖਰਾਬ ਨਹੀਂ ਕਰਨਾ।
ਜੀ, ਹਾਂ, ਓਕੇ, ਕਿਆ ਬਾਤ ਆ। ਠੀਕ ਆ। ਅੱਛਾ ਵੀ ਤੁਹਾਡਾ ਮੰਨ ਲਾ ਵੀ ਦਿਮਾਗ ਇਹ ਗੱਲ ਤੇ ਸਪਸ਼ਟ ਆ ਵੀ ਜਿੰਨਾ ਚਿਰ ਇਹਦੀਆਂ ਧੀਆਂ ਦਾ ਦੁੱਧ ਨਹੀਂ ਮੈਂ ਕੰਡੇ ਤੇ ਨਾਪ ਲੈਂਦਾ, ਹਨਾ, ਵੀ ਮੰਨ ਲਓ ਵੀ ਰਿਜ਼ਲਟ ਜਿੰਨਾ ਚਿਰ ਮੇਰੀਆਂ ਅੱਖਾਂ ਦੇ ਸਾਹਮਣੇ ਨਹੀਂ ਆ ਜਾਂਦਾ, ਉਹਨਾਂ ਚਿਰ ਮੈਂ ਜਿਹੜੀਆਂ ਵੀ ਇੱਥੇ ਚਲੋ ਨੇੜੇ ਤੇੜੇ ਦੇ ਪਿੰਡ ਕ੍ਰੋਸਿੰਗ ਲਈ ਜਾਂਦੇ ਆ, ਵੀ ਮੰਨ ਲਾ ਫੋਰਨ ਜਿਹੜੀਆਂ ਅਗਰ ਸਟੇਟਾਂ ਉਹਨਾਂ ਦੇ ਵਿੱਚ ਸੀਮਨ ਉਦੋਂ ਭੇਜੂਗਾ ਜਦੋਂ ਇਹਦਾ ਨਤੀਜਾ ਸਾਹਮਣੇ ਆ ਗਿਆ।
ਹਾਂਜੀ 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 ਹਾਂਜੀ।
ਕਿਆ ਬਾਤ ਆ ਬਾਈ। ਅੱਛਾ ਬਾਈ, ਹੁਣ ਇਹਦੀ ਸੰਨ ਦੀ ਕਿੰਨੀ ਉਮਰ ਹੋ ਗਈ?
ਇਹ ਚਾਰ ਤੋਂ ਲੈ ਕੇ ਸਵਾ ਕੁ ਚਾਰ ਦੇ ਕਰੀਬ ਹੈ।
ਠੀਕ ਠੀਕ ਆ ਬਾਈ, ਕਿਆ ਬਾਤ ਆ। ਅੱਛਾ ਬਾਈ, ਇਹਦੀਆਂ ਜਿਹੜੇ ਬੱਚੇ ਕੱਟੀਆਂ ਜਿਹੜੀਆਂ ਆਈਆਂ ਹੋਈਆਂ ਆਪਣੇ ਕੋਲੇ, ਹੁਣ ਇਹਦੀਆਂ ਦੋ ਕੱਟੀਆਂ ਦਾ ਤੇਰੇ ਕੋਲੇ, ਮੈਂ ਦੋ ਕਿ ਤਿੰਨ ਕੱਟੀਆਂ ਹੋ ਗਈਆਂ, ਕਿੰਨੀ ਕਿੰਨੀ ਉਮਰ ਦੀਆਂ ਹੋ ਗਈਆਂ ਬਾਈ?
ਹਾਂਜੀ ਹਾਂਜੀ ਹਾਂਜੀ। ਨਹੀਂ, ਆਪਣੇ ਕੋਲ ਤਿੰਨ ਹੈ ਜੀ ਇਹਦੇ। ਹਾਂਜੀ ਹਾਂਜੀ। ਉਹ ਸਾਲ ਦੀਆਂ ਜੀ ਦੋ ਤਾਂ, ਤੇ ਇੱਕ ਚੌਦਾਂ ਕੁ ਮਹੀਨਿਆਂ ਦੀ ਹੈ।
ਹੂੰ, ਚੌਦਾਂ ਕੁ ਮਹੀਨਿਆਂ ਦੀ।
ਉਹ ਆਪਾਂ ਦਰਸ਼ਕਾਂ ਨੂੰ ਦਿਖਾਵਾਂਗੇ।
ਠੀਕ ਆ ਬਾਈ। ਅੱਛਾ ਬਾਈ, ਮੰਨ ਲਾ ਜਗਦੇਵ ਬਾਈ, ਤੇਰਾ ਹੁਣ ਮੰਨ ਲਾ ਜਿਹੜੇ ਬੱਚੇ ਕਿੰਨੇ ਕੁ ਤੇਰੇ ਏਰੀਏ ਦੇ ਵਿੱਚ, ਤੇਰੀ ਨਿਗਾਹ ਦੇ ਵਿੱਚ?
ਮੇਰੇ ਪਿੰਡ ਦੇ ਵਿੱਚ ਹੀ ਕਈਆਂ ਦੇ ਘਰੇ ਦੋ ਦੋ ਤਿੰਨ ਤਿੰਨ ਕੱਟੀਆਂ ਖੜੀਆਂ ਔਰ ਜਿੰਨੀਆਂ ਆਪਣੇ ਪਿੰਡ ਚਵਾਈ ਵਾਲੀਆਂ ਮੱਝੀਆਂ ਨੇੜੇ ਨੇੜੇ ਤੀਹ ਚਾਲੀ ਕਿਲੋਮੀਟਰ ਵਾੜ ਤਾਈਂ ਚੰਗੀਆਂ ਮੱਝਾਂ ਇਹ ਤੋਂ ਐਰਕੀ ਗੱਭ ਆ।
ਜੀ ਹਾਂ ਜੀ, ਐਤਕੀ ਮੰਨ ਲਾ ਵੀ ਜਿਹੜੀਆਂ ਚੰਗੇ ਦੁੱਧ ਦੀਆਂ ਮਾਲਕਣ ਮਈਆਂ ਉਹ ਇਹਦੇ ਤੋਂ ਕ੍ਰਾਸ।
ਹਾਂਜੀ ਹਾਂ, ਉਹ ਇਹ ਤੋਂ ਹਾਂਜੀ ਕ੍ਰਾਸ ਹੈ।
ਕਿਆ ਬਾਤ ਆ। ਅੱਛਾ ਬਾਈ, ਇਹ ਮੰਨ ਲਾ ਜਿਹੜੇ ਤੇਰੇ ਨਿਗਾਹ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਕੱਟੀ ਹੈ, ਜਿਹੜੀ ਇਹਦੀ ਮੰਨ ਲਾ ਤੈਨੂੰ ਨਤੀਜਾ ਲੱਗਦਾ ਵੀ ਕੁਝ ਕੁ ਟਾਈਮ ਤੀਕ ਆ ਜਾਊਗੀ, ਉਹ ਉਹ ਕਿਹੜੀ ਨਿਗਾਹ 'ਚ ਹੋਊਗੀ ਤੇਰੇ ਕੋਲ?
ਹਾਂਜੀ ਹਾਂਜੀ। ਉਹ ਨਾ ਜੀ ਆਪਣੇ ਕੋਲ ਹੀ ਹੈ ਕੱਟੀਆਂ, ਆਪਣੇ ਪਿੰਡ 'ਚ ਵੀ ਹੈ, ਬਾਕੀ ਬਾਹਰਲੇ ਪਿੰਡਾਂ 'ਚ ਵੀ ਹੈ।
ਬਾਹਰਲੇ ਪਿੰਡਾਂ 'ਚ ਕ੍ਰੋਸਿੰਗ ਕਿੰਨੇ ਕੋਈ ਏਰੀਏ ਤੀਕ ਪੈ ਗਈ ਜਦੋਂ ਆਪਾਂ ਪਹਿਲੀ ਵੀਡੀਓ ਪਾਈ ਸੀ ਬਾਈ?
ਹਾਂਜੀ ਹਾਂਜੀ। ਆਪਣੀ ਇੱਧਰ ਜੀਰੇ ਤੋਂ ਗਾਂਹ ਢੰਡਰੀਆਂ ਲਾਗੇ, ਉੱਥੋਂ ਤਾਈਂ ਆ ਘੱਲ ਖੁਰਦ ਸਾਰਾ ਏਰੀਆ ਆਪਣੇ ਕੋਲੇ ਹੀ ਆਉਂਦਾ।
ਹੂੰ, ਠੀਕ ਆ
ਇੱਧਰ ਮੋਗੇ ਤਾਈਂ ਆ, ਭਗਤੇ ਵਾਲਾ ਕੋਟਕਪੂਰਾ ਏਰੀਆ, ਇੱਧਰ ਬੱਧਨੀ ਲੋਪੋ ਤਾਈਂ ਆਪਣੇ ਕੋਲੇ ਲੋਕ ਆਉਂਦੇ ਆ।
ਜੀ। ਮੰਨ ਲਾ ਤਕਰੀਬਨ ਉਹ ਵੀਡੀਓ ਦੇ ਨਾਲ ਵਧੀਆ ਮੰਨ ਲਾ ਵੀ ਕ੍ਰੋਸਿੰਗ ਪਈ ਆ ਆਪਾਂ ਨੂੰ, ਹਨਾ?
ਹਾਂਜੀ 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 ਹਾਂਜੀ। ਬਾਕੀ ਨਾ ਲੋਕ ਥੋੜ੍ਹਾ ਜਿਹਾ ਰਿਕਾਰਡ ਨੂੰ ਜ਼ਿਆਦਾ ਪੈਂਦੇ ਆ, ਤੇ ਜਿਹੜੀ ਇਹਦੀ ਬਣ ਬਣਾਉਟੀ ਹੈ ਚੰਗੀ ਚੀਜ਼ ਹੈ, ਬਿਊਟੀ ਹੈ ਮੇਨ ਬਿਊਟੀ ਤੇ ਰਿਕਾਰਡ ਨੂੰ ਜਾਣਾ ਵੀ ਚਾਹੀਦਾ।
ਹੂੰ ਹੂੰ, ਬਿਊਟੀ ਬਿਊਟੀ ਹਾਂ, ਹੂੰ, ਜਾਣਾ ਵੀ ਚਾਹੀਦਾ, ਵੇਖਣਾ ਵੀ ਚਾਹੀਦਾ ਵੀ ਜਿਹੜਾ ਬੱਚੇ ਤੇ ਆਪਾਂ ਤਿੰਨ ਸਾਲ ਖਰਾਬ ਕਰਨੇ ਆ ਵੀ ਉਹ ਕੱਲ ਨੂੰ ਆਪਣਾ ਕੀ ਨਤੀਜਾ ਦਿੰਦਾ, ਇਹ ਜ਼ਰੂਰੀ ਆ।
ਹਾਂ। ਹਾਂਜੀ ਹਾਂਜੀ ਹਾਂਜੀ।
ਜੇ ਆਪਾਂ ਕਾਮਯਾਬੀ ਦੁੱਧ ਦੇ ਵਿੱਚ ਜਾਂ ਪਸ਼ੂ ਨੂੰ ਵੇਚਣਾ ਹੀ ਹੋਵੇ ਕੱਲ ਨੂੰ ਬਾਈ, ਉਹ ਚੰਗੀ ਪੇਮੈਂਟ ਉਦੋਂ ਹੀ ਦਿੰਦਾ ਜਦੋਂ ਸਿੰਗ ਸੋਹਣੇ ਆ, ਬਿਊਟੀ ਚੰਗੀ ਹੈ, ਕੱਟੀ ਦਾ ਲੇਵਾ ਚੰਗਾ। ਜਾਂ ਹੁਣ ਕੱਟਾ ਹੀ ਲਾ ਲਓ ਤੁਸੀਂ, ਜੇ ਆਪਾਂ ਕੱਟਾ ਵੇਚਣਾ ਬਈ ਚੰਗੇ ਮਾਲੀ ਦਾ ਬੱਚਾ ਤੇ ਚੰਗੀ ਕੀਮਤ ਤੇ ਵਿਕੂਗਾ ਹੀ, ਹਨਾ?
ਸਹੀ ਹੈ, ਸਹੀ ਹੈ।
ਤੇ ਕੱਟੀ ਦੀ ਜੇ ਚੰਗੀ ਕੀਮਤ ਲੈਣੀ ਹੈ ਤਾਂ ਚੰਗਾ ਬੱਚਾ ਤਿਆਰ ਕਰਨਾ ਹੀ ਪੈਣਾ
ਬਾਕੀ ਆਪਣਾ ਇਹ ਕੰਮ ਆ ਜੀ, ਆਪਾਂ ਪੈਸਾ ਕਮਾਉਣਾ ਨਹੀਂ ਮੇਨ ਕਿੱਤਾ, ਮੇਨ ਕਿੱਤਾ ਆਪਣਾ ਇਹ ਹੈ ਵੀ ਆਪਣੇ ਏਰੀਏ ਦੇ ਵਿੱਚ ਚੰਗੇ ਬੱਚੇ ਪੈਦਾ ਹੋਣ, ਚੰਗੀਆਂ ਕੱਟੀਆਂ ਨਿਕਲਣ, ਹਨਾ।
ਜੀ। ਕਿਆ ਬਾਤ, ਹਾਂਜੀ ਅੱਛਾ ਦੇ ਬਾਈ, ਜਗਦੇਵ ਬਾਈ ਸੌਰੀ, ਇਹ ਫਿਰ ਮੰਨ ਲਾ ਹੁਣ ਤੂੰ ਤੇਰੇ ਆਈਡੀਆ ਤਾਂ ਦੋ ਤਿੰਨ ਸੌ ਮੈਂ ਕ੍ਰਾਸ ਹੋ ਗਈ ਹੋਊਗੀ ਇਹਦੇ ਤੋਂ ਜ਼ਿਆਦੇ ਹੋ ਗਈ, ਕ੍ਰਾਸ ਹੋ ਗਈ।
ਜ਼ਿਆਦੇ ਹੋ ਗਈ, ਪੰਜ ਸੌ ਸਾਢੇ ਪੰਜ ਸੌ ਮੱਝ ਕ੍ਰੋਸ ਹੋ ਗਈ।
ਰਿਕਾਰਡ ਫਿਰ ਇੱਕ ਇੱਕ ਦਾ ਨੰਬਰ ਸਮੇਤ ਲਿਖਿਆ ਹੋਇਆ ਤੇਰਾ ਵੀ ਰਜਿਸਟਰ ਤੇ ਚੜ੍ਹ ਲੈਣਾ ਉਹਦੇ।
ਹਾਂਜੀ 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 ਹਾਂ, ਨੰਬਰ ਉਹਨਾਂ ਦਾ, ਪਿੰਡ ਔਰ ਨਾਂ ਪਤਾ ਸਾਰਾ ਲਿਖਿਆ ਹੋਇਆ ਆਪਣਾ।
ਹਾਂ, ਵੀ ਮੰਨ ਲਾ ਰਜਿਸਟਰ ਪਰ ਲਾਇਆ ਕਿਆ ਵਾ।
ਹਾਂਜੀ ਹਾਂਜੀ।
ਅੱਛਾ ਬਈ, ਜੇ ਮੰਨ ਲਾ ਹੁਣ ਤੈਨੂੰ ਐ ਆ ਵੀ ਆਈਡੀਆ ਛੇ ਕੁ ਮਹੀਨੇ ਕਿ ਸਾਲ ਲੱਗ ਜੂ ਹਜੇ ਨਤੀਜਾ ਆਉਣ ਦੇ,
ਮੇਰੇ ਹਿਸਾਬ ਨਾਲ ਬਾਰਾਂ ਤੇਰਾਂ ਮਹੀਨੇ ਹਜੇ ਲੱਗ ਜਾਣਗੇ।
ਬਾਰਾਂ ਤੇਰਾਂ ਮਹੀਨੇ ਦੇ ਤੀਕ ਆ ਜਾਊਗਾ ਰਿਜ਼ਲਟ।
ਹਾਂਜੀ ਹਾਂਜੀ।
ਵੀ ਮੰਨ ਲਾ ਤੇਰਾ ਇਰਾਦਾ ਇਹ ਆ ਵੀ ਕੱਟੀ ਜਿਹੜੀ ਆਵੇ, ਮੰਨ ਲਾ ਵੀ ਹੁਣ ਮੰਨ ਲਾ ਜੇ ਤਾਂ ਇੱਕ ਛੇ ਕਿਲੋ ਵਾਲੀ ਦੇ ਪੇਟੋਂ ਪੈਦਾ ਹੋਈ ਉਹਦਾ ਨਤੀਜਾ ਨਹੀਂ ਆਉਣਾ।
ਹੂੰ।
ਵੀ ਤੇਰਾ ਮੈਂ ਇਹ ਰਿਕਾਰਡ ਲੈਣ ਦਾ ਵੀ ਜੇ ਚੰਗੀ ਮੈਂਹ ਦੇ ਪੇਟੋਂ ਪੈਦਾ ਹੋਈ ਹੋਵੇ ਕੱਟੀ, ਉਹਦਾ ਨਤੀਜਾ ਸਾਹਮਣੇ ਰੱਖੀਏ ਹਨਾ, ਇਹ ਵੀ ਜ਼ਰੂਰੀ ਗੱਲ ਆ।
ਹਾਂਜੀ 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 ਹਾਂਜੀ। ਬਾਕੀ ਆ ਲੰਗਿਆਂ ਨੂੰ ਮੱਝ ਸਤਾਈ ਲੀਟਰ ਉਹਨੇ ਪਿੱਛੇ ਲਾਈ ਚ ਆਇਆ ਸੀਗਾ ਤੇ ਉਹ ਇਹ ਤੋਂ ਗੱਭ ਆ, ਉਹ ਐਰਕੀ ਦਸਵੇਂ ਮਹੀਨੇ ਦੀ ਬਾਰਾਂ ਤਰੀਕ ਨੂੰ ਸੂਣੀ ਹੈ।
ਹਾਂ ਠੀਕ ਹੈ, ਦਸਵੇਂ ਮਹੀਨੇ ਦੀ ਬਾਰਾਂ ਤਰੀਕ ਨੂੰ।
ਬਾਰਾਂ ਤਰੀਕ ਨੂੰ ਸੂਣੀ ਹੈ।
ਠੀਕ ਆ ਬਾਈ, ਲੰਗਿਆਣੇ ਪਿੰਡ ਤੋਂ ਹੈ, ਚੰਗਾ ਰਿਕਾਰਡ ਮੈਂ ਦਾ ਸਤਾਈ ਕਿਲੋ ਦਾ।
ਹਾਂਜੀ ਹਾਂਜੀ। ਹਾਂ, ਸਤਾਈ ਕਿਲੋ ਦਾ ਹੀ।
ਠੀਕ ਆ ਬਾਈ, ਕਿਆ ਬਾਤ ਆ। ਅੱਛਾ ਬਾਈ, ਮੰਨ ਲਾ ਇਹ ਫਿਰ ਹੁਣ ਤੂੰ ਕ੍ਰੋਸਿੰਗ ਦੇ ਲਈ ਉਪਲਬਧ ਰੱਖਿਆ ਹੋਇਆ ਹਨਾ, ਇਹਦੀ ਕ੍ਰੋਸਿੰਗ ਫੀਸ ਕਿੰਨੀ ਕੁ ਰੱਖੀ ਹੋਈ ਹੈ ਬਾਈ?
ਹਾਂਜੀ। ਇਹਦਾ ਆਪਾਂ ਹਜ਼ਾਰ ਰੁਪਇਆ ਲੈਂਦੇ ਹਾਂ।
ਹਜ਼ਾਰ ਰੁਪਈਆ ਰੱਖਿਆ ਹੋਇਆ।
ਹਾਂਜੀ।
ਅੱਛਾ, ਸਮਾਂ ਵੀ ਕੋਈ ਹੈਗਾ ਵਾ ਵੀ ਮੰਨ ਲਾ ਇੰਨੇ ਤੋਂ ਇੰਨੇ ਆ ਸਕਦਾ ਜਾਂ ਕੋਈ?
ਨਹੀਂ ਨਹੀਂ, ਉਹ ਤਾਂ ਹੀ ਕੰਪਰੋਮਾਈਜ਼ ਅਗਲੇ ਨਾਲ ਕਰ ਲਈਦਾ ਜਿਹਨੇ ਭੈਣ ਭਰਾ ਨੇ ਆਉਣਾ ਹੁੰਦਾ ਹਨਾ ਕਈ ਵਾਰੀ।
ਹਾਂ, ਵੀ ਸਮਾਂ ਤਾਂ ਉਹਦੇ ਨਾਲ ਫੋਨ ਤੇ ਹੋ ਜਾਂਦਾ।
ਹਾਂ ਹਾਂਜੀ ਹਾਂਜੀ।
ਠੀਕ ਆ। ਇਹ ਜੇ ਬਈ ਆਪਾਂ ਬੱਚੇ ਵੀ ਇਹਦੇ ਵਿਖਾਉਣੇ, ਇਹਨੂੰ ਵੀ ਤੋਰਨਾ ਫਿਰਨਾ, ਇੱਕ ਵਾਰੀ ਆਪਣਾ ਨੰਬਰ ਸਾਂਝਾ ਕਰ ਦਈਏ ਭਰਾ ਜੀ।
ਹਾਂਜੀ ਹਾਂਜੀ ਹਾਂਜੀ। ਆਪਣਾ ਨੰਬਰ ਹੈ ਜੀ ਤਿਹੱਤਰ ਚਾਰ ਪਝੱਤਰ ਉੱਨੀ ਤਿੰਨ ਸੌ ਇੱਕ।
ਜੀ ਇੱਕ ਵਾਰੀ ਹੋਰ ਬੋਲ ਦਈਏ ਜੀ।
ਤਿਹੱਤਰ ਚਾਰ ਪਝੱਤਰ ਉੱਨੀ ਤਿੰਨ ਸੌ ਇੱਕ।
ਜੀ ਠੀਕ, ਤਿਹੱਤਰ ਚਾਰ ਪਝੱਤਰ ਉੱਨੀ ਤਿੰਨ ਸੌ ਇੱਕ, ਤਿਹੱਤਰ ਚਾਰ ਪਝੱਤਰ ਉੱਨੀ ਤਿੰਨ ਸੌ ਇੱਕ, ਤਿਹੱਤਰ ਚਾਰ ਪਝੱਤਰ ਉੱਨੀ ਤਿੰਨ ਸੌ ਇੱਕ ਬਾਈ ਦਾ ਕੰਟੈਕਟ ਨੰਬਰ ਹੈ।
ਉੱਨੀ ਤਿੰਨ ਸੌ ਇੱਕ। ਹਾਂਜੀ ਹਾਂਜੀ।
ਇਸ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਆ। ਬੱਚੇ ਵਿਖਾਤੇ ਆ, ਮਾਲੀ ਦੇ ਦਰਸ਼ਨ ਕਰਵਾਤੇ ਆ। ਪ੍ਰੋਪਰ ਜਾਣਕਾਰੀ ਦੇ ਲਈ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ। ਵੱਡੀ ਗੱਲ ਇਹ ਆ ਵੀ ਦੋ ਘਰਾਣਿਆਂ ਦਾ ਇਹ ਮਿੱਤਰੋ ਜਿਹੜਾ ਪਿਛੋਕੜਾ, ਜਿਹੜਾ ਬਲੱਡ ਆ, ਤੇ ਦੋਵੇਂ ਰਾਕਾ ਬੁੱਲ ਨੂੰ ਤੁਸੀਂ ਅਕਸਰ ਹੀ ਜਾਣਦੇ ਆ। ਰਾਕੇ ਦਾ ਰਿਕਾਰਡ ਕੋਈ ਲੁਕਿਆ ਤੇ ਛੁਪਿਆ ਨਹੀਂ। ਚਲੋ ਸਮੇਂ ਦੀ ਦਿੱਕਤ ਦੇ ਨਾਲ ਸਭ ਨੇ ਜਾ ਵੜਨਾ, ਇਨਸਾਨ ਨੇ ਵੀ ਜਿਹੜਾ ਅੱਜ ਵੱਡਾ ਨਾਮ ਉਹਨੇ ਵੀ ਜਾ ਵੜਨਾ, ਜਾਂ ਇਹ ਵੀ ਉਸੇ ਤਰ੍ਹਾਂ ਹੀ ਜਾਨਵਰ ਵੀ ਉਸੇ ਤਰ੍ਹਾਂ ਹੀ ਆ, ਜਿਹਨੇ ਜਨਮ ਲਿਆ ਉਹਨੇ ਦੁਨੀਆ ਤੋਂ ਜਾਣਾ ਵੀ ਹੁੰਦਾ। ਪਰ ਕਿਤੇ ਨਾ ਕਿਤੇ ਉਹਨਾਂ ਦੀਆਂ ਮੱਲਾਂ ਮਾਰੀਆਂ, ਉਹਨਾਂ ਦੀਆਂ ਵਡਮੁੱਲੀਆਂ ਚੀਜ਼ਾਂ ਹਾਸਲ ਕੀਤੀਆਂ ਬੰਦੇ ਨੂੰ ਜ਼ਰੂਰ ਕਿਤੇ ਨਾ ਕਿਤੇ ਸਾਥ ਦਿੰਦੀਆਂ। ਇਹ ਗੱਲਬਾਤ ਕੀਤੀ ਸੀ ਬਾਈ ਜਗਦੇਵ ਦੇ ਨਾਲ ਭਲੂਰ ਪਿੰਡ ਤੋਂ ਬਾਰੇ, ਵੀਰ ਬੁੱਲ ਦੇ ਬਾਰੇ ਜਾਣਿਆ ਆਪਾਂ, ਤੁਹਾਡੇ ਨਾਲ ਡਿਟੇਲ ਸਾਂਝੀ ਕੀਤੀ। ਤੁਸੀਂ ਵੀ ਜੇ ਕੋਈ ਚੰਗੀ ਮੈਂਹ ਕ੍ਰਾਸ ਕਰਾਉਣੀ ਹੈ, ਬਾਈ ਦਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਰਾਬਤਾ ਕਾਇਮ ਕਰ ਲਿਓ, ਕਿਉਂਕਿ ਕੀ ਪਤਾ ਤੁਹਾਡੇ ਘਰੇ ਵੀ ਚੈਂਪੀਅਨ ਬੱਚਾ ਕੋਈ ਪੈਦਾ ਹੋ ਜਾਵੇ। ਇਹ ਮਿਹਨਤ ਦੇ ਨਾਲ ਸਭ ਕੁਝ ਆ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ।